ਤੁਸੀਂ ਦੇਖ ਰਹੇ ਹੋ ਵਿਸ਼ਵ ਵਾਰਤਾ ਤੇ ਮੈਂ ਹਾਂ ਕੋਮਲਪ੍ਰੀਤ ਕੌਰ। ਤਾਂ ਗੱਲ ਕਰਦੇ ਹਾਂ Punjab ਦੇ ਵਿੱਚ ਚੱਲ ਰਹੀ ਨਗਰ ਨਿਗਮ ਚੋਣਾਂ ਪ੍ਰਕਿਰਿਆ ਦੇ ਦੌਰਾਨ ਪਟਿਆਲਾ ਦੇ ਵਿੱਚ ਮਾਹੌਲ ਕਾਫੀ ਭਖਿਆ ਹੋਇਆ ਜਿਹੜਾ ਕਿ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਵਾਰਡ ਨੰਬਰ 40 ਦੇ ਵਿੱਚ ਮਾਹੌਲ ਕਾਫੀ ਤਣਾਅਪੂਰਨ ਜਿਹੜਾ ਕਿ ਨਜ਼ਰ ਆਇਆ ਹੈ। ਆਪ ਤੇ ਭਾਜਪਾ ਦੇ ਵਿੱਚ ਜਿਹੜਾ ਕੀ ਹੈ ਮਾਹੌਲ ਭਖਿਆ ਹੋਇਆ। ਤੇ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਜਿਹੜੇ ਕਿ ਪਟਿਆਲਾ ਦੇ SSP ਨਾਨਕ ਸਿੰਘ ਵੀ ਉੱਥੇ ਪਹੁੰਚਦੇ ਨੇ, ਜਿਨ੍ਹਾਂ ਦੇ ਵੱਲੋਂ ਪੂਰੀ ਪੁਲਿਸ ਟੀਮ ਨੂੰ ਲੈ ਕੇ ਉੱਥੇ ਜਾਇਆ ਜਾਂਦਾ ਹੈ ਤੇ ਮਾਹੌਲ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਜਿਹੜੀ ਕਿ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ ਤੇ VOTING ਨੂੰ ਜਾਰੀ ਵੀ ਉੱਥੇ ਉਹਨਾਂ ਦੇ ਵੱਲੋਂ ਰੱਖਿਆ ਜਾ ਰਿਹਾ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਵਾਰਡ ਨੰਬਰ 40 ਦੇ ਵਿੱਚ ਜਿਹੜੇ ਕਿ ਝੜਪ ਦੇਖਣ ਨੂੰ ਮਿਲਦੀ ਹੈ, ਜਿਹੜੇ ਕਿ VOTING ਦੀ ਪ੍ਰਕਿਰਿਆ 7 ਵਜੇ ਸ਼ੁਰੂ ਹੋਣੀ ਸੀਗੀ ਤਾਂ ਇਹ ਗਹਿਮਾ ਗਹਿਮੀ ਦਾ ਮਾਹੌਲ ਜਿਹੜਾ ਕਿ ਹੈ 6:30 ਕੁ ਵਜੇ ਹੀ ਉੱਥੇ ਸ਼ੁਰੂ ਹੋ ਗਿਆ ਸੀਗਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਉੱਥੇ ਇੱਟਾਂ ਰੋੜੇ ਵੀ ਚੱਲੇ ਨੇ, ਪਰ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਮਾਹੌਲ ਨੂੰ ਸ਼ਾਂਤ ਕਰਵਾਇਆ ਜਾਂਦਾ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਉੱਥੇ ਜਿਹੜਾ ਕੀ ਹੈ ਮੌਕੇ ਤੇ ਜੈਂਦਰ ਕੌਰ ਵੀ ਉੱਥੇ ਪਹੁੰਚਦੇ ਨੇ, ਉਹ BJP ਦੇ ਲੀਡਰ ਨੇ ਤੇ ਪੂਰੇ ਐਕਟਿਵ ਜਿਹੜੇ ਕਿ ਇਸ ਵੋਟਾਂ ਦੇ ਵਿੱਚ ਉਹ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਵੱਲੋਂ ਆਪਣੇ ਸਮਰਥਕਾਂ ਦੇ ਨਾਲ ਉੱਥੇ ਪਹੁੰਚਿਆ ਜਾਂਦਾ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਦੇ ਬਾਅਦ ਜਿਹੜਾ ਕੀ ਹੈ ਚੇਤਨ ਸਿੰਘ ਜੋੜਾ ਮਾਜਰਾ ਵੀ ਉੱਥੇ ਪਹੁੰਚਦੇ ਨੇ ਤੇ SSP doctor ਨਾਨਕ ਸਿੰਘ ਦਾ ਵੀ ਇੱਥੇ ਵੱਡਾ ਰੋਲ ਜਿਹੜਾ ਕਿ ਉਹਨਾਂ ਦੇ ਵੱਲੋਂ ਅਦਾ ਕੀਤਾ ਜਾਂਦਾ, ਆਪਣੀ ਡਿਊਟੀ ਉਹਨਾਂ ਦੇ ਵੱਲੋਂ ਨਿਭਾਈ ਜਾਂਦੀ ਹੈ ਤੇ ਮੌਕੇ ਤੇ ਜਿਹੜਾ ਕਿ ਮਾਹੌਲ ਨੂੰ ਸ਼ਾਂਤ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਹੁਣ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਮਾਹੌਲ ਜਿਹੜਾ ਕਿ ਉੱਥੇ ਸ਼ਾਂਤੀਪੂਰਵਕ ਹੋ ਚੁੱਕਿਆ ਹੈ ਤੇ ਪੁਲਿਸ ਦੀ ਭਾਰੀ ਫੋਰਸ ਵੀ ਉੱਥੇ ਤਾਇਨਾਤ ਕੀਤੀ ਜਾ ਚੁੱਕੀ ਹੈ ਤੇ ਉਹਨਾਂ ਦੀ ਪੂਰੀ ਸੁਰੱਖਿਆ ਦੇ ਵਿੱਚ ਹੀ ਪੂਰਾ VOTING ਦਾ ਹੁਣ ਪ੍ਰੋਸੈਸ ਇਹ ਜਾਰੀ ਰੱਖਿਆ ਜਾ ਰਿਹਾ ਤੇ ਸ਼ਾਮ ਤੱਕ ਵੀ ਇਸੇ ਤਰ੍ਹਾਂ ਦੇ ਨਾਲ ਇੱਥੇ VOTING process ਜਾਰੀ ਰਹੇਗਾ।